ਲਓ ਜੀ, ਆਪਾਂ ਖੇਤ ਆ ਗਏ। ਸੁਬਾਹ ਸੁਬਾਹ ਦਾ ਨਜ਼ਾਰਾ ਦੇਖੋ। ਉਧਰੋਂ ਮੌਸਮ ਵੀ ਮੀਂਹ ਵਾਲਾ ਹੋ ਰਿਹਾ ਤੇ ਝੋਨਾ ਵੀ ਭਰਿਆ ਪਿਆ ਪੂਰਾ। ਦੇਖੋ ਵਧੀਆ ਚਮਕਦਾ ਗਾ। ਅੱਜ ਡਾਕਟਰ ਨੂੰ ਵੀ ਦਿਖਾਤਾ, ਕਹਿੰਦਾ ਠੀਕ ਆ, ਕਹਿੰਦਾ ਬਸ ਇਕੱਲੀ ਜਿੰਕ ਜੁੰਕ ਪਾ ਦੇ, ਜਿਹੜਾ ਸਮਾਨ ਉਹ ਲਿਆਇਆ ਤੇ ਉਹ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਪਾ ਦਿੰਦੇ ਹੈਗੇ। ਤੇ ਸੇਠ ਨਾਲ ਕਰਦੇ ਆ ਗੱਲ, ਇਹ ਕਹਿੰਦਾ ਵੀ ਅੱਠ ਕਿੱਲੋ ਪਾ ਘੱਟੋ ਘੱਟ ਜਿੰਕ। ਜਿੰਕ ਅੱਠ ਕਿੱਲੋ ਪਾਵਾਂਗੇ ਇੱਕੀ ਪਰਸੈਂਟ। ਐਤਕੀ ਇੱਕੀ ਪਰਸੈਂਟ ਦਾ ਰਿਜ਼ਲਟ ਦੇਖਦੇ ਹਾਂ। ਅੱਗੇ ਆਪਾਂ ਪਾਉਣੇ ਹੁੰਦੇ ਹੈਗੇ ਉਹ ਤੇਤੀ ਪਰਸੈਂਟ ਸਮਾਰਟ ਜਿੰਕ। ਹੁਣ ਇਹਦਾ ਰਿਜ਼ਲਟ ਦੇਖਦੇ ਹਾਂ ਇੱਕੀ ਪਰਸੈਂਟ ਦਾ ਵੀ ਕਿਵੇਂ ਦਿੰਦੀ ਹੈ। ਇੱਧਰ ਆਪਾਂ ਵਾਹਤਾ ਸੀ ਕੱਲ੍ਹ, ਇੱਥੇ ਪਾਣੀ ਟੁੱਟਿਆ, ਜ਼ਿਆਦਾ ਭਰ ਗਿਆ ਉਹ ਘੇਰਾ। ਆਹੀ ਵੱਟ ਟੁੱਟੀ ਆ। ਚਲੋ ਚੱਲਦੇ ਹਾਂ ਜੀ, ਮੋਟਰ ਬੰਦ ਕਰਦੇ ਹਾਂ, ਪਾਣੀ ਫੁੱਲ ਹੋ ਰਿਹਾ। ਉਧਰੋਂ ਮੌਸਮ ਵੀ ਖਰਾਬ ਹੋ ਰਿਹਾ। ਅੱਜ ਲਾਈਟ ਵੀ ਡਬਲ ਚੱਲ ਗਈ। ਝੋਨਾ ਤਾਂ ਪੂਰਾ ਭਰਿਆ ਪਿਆ ਤੇ ਆਪਾਂ ਮੋਟਰ ਬੰਦ ਕਰ ਦਈਏ। ਛੱਲਾਂ ਮਾਰਦਾ ਝੋਨਾ ਤਾਂ, ਇਹ ਕਹਿੰਦਾ ਵੀ ਖਰਾਬ ਹੋ ਜੂਗਾ। ਚਲੋ ਚੱਲਦੇ ਹਾਂ, ਮੋਟਰ ਬੰਦ ਕਰਕੇ ਮਿਲਦੇ ਹਾਂ ਜੀ ਫਿਰ। ਹੱਕ ਵੀ ਭਰਦੇ ਜੀ ਆਪਾਂ ਪਾਣੀ ਨਾਲ ਪੂਰੀ। ਤੇ ਮੀਂਹ ਨਾਲ ਬਹੁਤ ਫਰਕ ਪੈ ਗਿਆ, ਠੀਕ ਹੋ ਗਈ ਬਸ। ਹੁਣ ਇਹ 'ਚ ਕੁਛ ਨਹੀਂ ਪਾਉਂਦੇ, ਹੁਣ ਸਿੱਧੀ ਲਾਵਾਂਗੇ ਇਹਨੂੰ। ਆਹ ਤਾਂ ਲਾਉਣ ਵਾਲੀ ਆ, ਪਰਲੀ ਕਿਆਰੀ ਹਜੇ ਠਹਿਰ ਕੇ ਲੱਗੂਗੀ। ਦਸ ਬਾਰਾਂ ਤਰੀਕ ਤਾਈਂ ਕਰਦੇ ਆ ਪਤਾ, ਲਾਵਾਂਗੇ ਉਹਦੇ ਫਿਰ। ਵਾਹਿਆ ਪਿਆ, ਇਕੱਲਾ ਪਾਣੀ ਛੱਡਣਾ, ਮੀਂਹ ਦੀ ਵੇਟ ਆ। ਜਿੱਦੇ ਮੀਂਹ ਨਾਲ ਭਰ ਗਿਆ ਨਹੀਂ, ਉਦੋਂ ਹੀ ਚੱਕ ਦਾਂਗੇ। ਮੀਂਹ ਨੂੰ ਉਡੀਕਦੇ ਆ। ਚਲੋ ਚੱਲਦੇ ਆ ਘਰਾਂ ਨੂੰ। ਮੋਟਰ ਵੀ ਬੰਦ ਕਰਤੀ, ਝੋਨਾ ਸਾਰਾ ਭਰਿਆ ਪਿਆ ਸੀ, ਦਿਖਾਇਆ ਸੀ ਤੁਹਾਨੂੰ। ਇੱਧਰ ਮਹਿਕਾ ਵੀ ਭਰਿਆ ਪਿਆ ਪੂਰਾ, ਲਾਈਟ ਅੱਜ ਡਬਲ ਚੱਲ ਗਈ। ਚਲੋ ਚੱਲਦੇ ਆ ਜੀ। ਟਾਈਮ ਹੋ ਗਿਆ ਜੀ, ਨਿਆਈ ਵਾਲੇ ਖੇਤ ਆ ਗਏ ਆਪਾਂ ਤੇ ਇੱਥੇ ਮਾਰਦੇ ਸੀਲਰ।
ਸੀਲਰ ਵਾਪੇ ਨੇ ਕਹਿੰਦਾ ਮੈਂ ਤੂੰ ਮਾਰ ਦੇ, ਤੇ ਮੈਂ ਆਹ ਥੱਲੇ ਰਹਿੰਦਾ ਸੀ ਜਿਹੜਾ ਕਸੀ ਆ ਇਹ ਮਾਰ ਦਾਂਗਾ। ਦੋ ਕਿਆਰੇ ਰਹਿੰਦੇ ਸੀ ਪਹਿਲਾਂ, ਰਹਿ ਗਏ ਸੀ ਤੇ ਪਹਿਲਾਂ ਮਾਰਦੇ ਸੀ, ਫਿਰ ਬਾਅਦ ਚ ਮੀਂਹ ਆ ਗਏ ਤੇ ਉਦੋਂ ਤਾਂ ਕਰਕੇ ਟਾਲ ਕਰਤੀ। ਮੈਂ ਚੱਲ ਹੋਰ ਵੱਡਾ ਹੋ ਜਾਂਦਾ, ਇਹ 'ਚ ਮਾੜਾ ਮੋਟਾ ਹੀ ਸੀ। ਹੁਣ ਇਹ 'ਚ ਮਾਰੀ ਜਾਂਦੇ, ਚਾਰ ਰੋੜੇ ਤਾਂ ਮਾਰਤੇ, ਜਿੰਨੇ ਕੁ ਵੱਜਦੇ ਆ ਹੁਣ ਮਾਰ ਦਾਂਗੇ, ਬਾਕੀ ਕੱਲ੍ਹ ਨੂੰ ਮਾਰ ਦਾਂਗੇ। ਇਹ ਤਾਂ ਹੁਣ ਦੁਬਾਰਾ ਜਿਹੜਾ ਉੱਗਿਆ ਉਹ ਮਾੜਾ ਮੋਟਾ ਹੀ ਆ। ਕੇਰਾਂ ਇੱਕ ਮੀਂਹ ਹੋਰ ਪੈ ਗਿਆ ਉਦੋਂ ਬਾਅਦ ਤਾਂ ਵਿੱਚ ਦੀ ਟੱਪ ਜਾਂਗੇ, ਤੇ ਕੇਰਾਂ ਜਿਹੜਾ ਮਾੜਾ ਮੋਟਾ ਕੱਖ ਹੈਗਾ ਜਿਵੇਂ ਮੋਟਾ ਮੋਟਾ ਜਿਹਾ ਉਹ ਤਾਂ ਮਾਰਿਆ ਹੀ ਆ। ਇੱਧਰ ਇੱਕ ਹੋਰੇ ਮਾਰੀ ਜਾਂਦੇ ਸੀਲਰ, ਤੇ ਆਪਾਂ ਲੱਗਦੇ ਆ ਅਗਲੇ ਓੜੇ ਤੇ, ਫਿਰ ਪੀਂਦੇ ਆ ਪਾਣੀ। ਆ ਪੁੱਠਾ ਮੋੜ ਕੇ ਲੈ ਜਾਈਏ ਜਿਹੜਾ ਲੈ ਕੇ ਆਏ ਆ। ਚਲੋ ਲੱਗੀਏ। ਆਪਾਂ ਆ ਗਏ ਜੀ ਖੇਤ, ਅਗਲੇ ਦਿਨ ਦੀ ਸ਼ੁਰੂਆਤ ਆ ਗਈ। ਰੇਹ ਪਾਉਣ ਆਏ ਆ ਅੱਜ ਝੋਨੇ 'ਚ, ਜਿੰਕ ਤੇ ਬੁਲਟ ਆਪਣੇ ਮੈਕੋ ਰਾਜਾ ਕਹਿ ਦਿੰਦੇ ਜਿਹਨੂੰ, ਫੋਟ ਵਾਲਾ ਤੇ ਜਿੰਕ ਤੇ ਫੰਗੀਸਾਈਡ ਬਾਰਾਂ ਤਰੇਹਠ ਤੇ ਯੂਰੀਆ ਪੰਦਰਾਂ ਪੰਦਰਾਂ ਕਿੱਲੋ ਇਹ ਸਿੱਟਦੇ ਆਗੇ। ਹੁਣ ਜਿੰਕ ਕੱਲੀ ਅੱਡ ਸਿੱਟ ਦਾਂਗੇ ਤੇ ਆਹ ਅੱਡ ਸਿੱਟ ਦਾਂਗੇ। ਪਾਣੀ ਖੜਾ ਹੀ ਹੈ ਝੋਨੇ 'ਚ। ਅਗਲੇ ਕਿਆਰਿਆਂ ਦੇ ਵੀ ਢੱਕ ਖੋਲ ਹੀ ਦਿੰਨੇ ਆ ਮਾੜਾ ਮਾੜਾ, ਉਹਨਾਂ 'ਚ ਪੈ ਜਾਊ। ਉਹ ਉੱਥੇ ਆਇਸ ਵਾਲੀ ਹੁੰਦੀ ਆ ਦੋਗੀ ਜੀ, ਉੱਥੇ ਹੋਰ ਹੀ ਉੱਥੇ ਡੱਕੇ ਹੋਰ ਲਵਾਵਾਂਗੇ। ਹੁਣ ਤਾਂ ਉਹ ਕਹਿੰਦਾ ਸੀ ਚੱਲ ਜੂ, ਕਹਿੰਦਾ ਅੱਗੇ ਨਾਲ ਤਾਂ ਫਰਕ ਪੈ ਗਿਆ। ਮੀਂਹ ਤੋਂ ਬਾਅਦ ਸਹੀ ਤਾਂ ਹੋ ਗਿਆ, ਪਹਿਲਾਂ ਜ਼ਿਆਦਾ ਹੀ ਦੀਂਦੀ ਸੀ ਉਹ ਉੱਥੇ ਤੇ ਉਹ ਉੱਥੇ ਦੋ ਥਾਂ ਤੇ ਆ ਉਹ ਜਗ੍ਹਾ ਤੇ ਆਇਸ ਵਾਲੀ ਆਉਂਦੀ ਆ। ਚਲੋ ਜੀ ਰੇਹ ਸਿੱਟ ਕੇ ਫੇਰ ਮਿਲਦੇ ਆ ਤੁਹਾਨੂੰ। ਰੇਹ ਸਿੱਟਦੀ, ਰੇਹ ਵਾਲਾ ਕੰਮ ਨਿਬੇੜਦੀ ਆ। ਕੇ ਖੋਲੀ ਨਾ ਇੱਕ ਪੈਕਟ ਹੀ ਪਾਏਗਾ ਆ, ਦੂਜੀ ਚ ਨਾ ਪਾਏਗਾ ਜਿਹੜੀ ਰੇਹ ਰੱਖੀ ਆ। ਹਾਂ ਪਾ ਪਹਿਲਾਂ ਉਹ ਕੱਲਾ ਹੀ ਰਲਾ ਲਾ, ਇਹ ਤਾਂ ਮਾੜੇ ਨਾਲ ਰਲ ਜੂ, ਇਹ ਤਾਂ ਦਾਣੇ ਵਾਲਾ। ਹਾਂ ਕੱਲੇ ਚ ਹੱਥ ਮਾਰ ਲਾ ਪਹਿਲਾਂ। ਹਾਂ ਹੱਥ ਜਿਹਾ ਮਾਰਦੇ ਦਾਣਿਆਂ ਨਾਲ ਚਿਪ ਜੂ ਇਹ ਪਾਊਡਰ ਜਿਹਾ। ਮਾੜਾ ਮਾੜਾ ਮਾਰ ਦੇ ਬਸ, ਊਂ ਹੀ ਚਿਪ ਜੂ। ਇਹ ਡੇਢ ਕਿੱਲੇ ਚ ਆਉਣੀ ਚਾਹੀਦੀ ਐ ਇੰਨੀ ਰੇਹ, ਉਸ ਹਿਸਾਬ ਨਾਲ ਸਿੱਟੀ, ਕਿਉਂ ਆਪਾਂ ਦਵਾਈ ਉਨੀ ਪਾਈ ਆ ਫਿਰ। ਉਹ ਹੈ ਤਾਂ ਦੋ ਕਿੱਲਿਆਂ ਦੀ, ਪਰ ਡੇਢ 'ਚ ਹੀ ਆਵੇ। ਆਪਾਂ ਚਾਰ ਕਿੱਲਿਆਂ ਦੀ ਦਵਾਈ ਆ ਸਾਰੀ ਤੇ ਇਹ ਹੈ ਸਾਢੇ ਤਿੰਨ ਕਿੱਲੇ, ਵੀ ਡੇਢ ਤੋਂ ਥੋੜ੍ਹਾ ਜਿਹਾ ਉੱਤੇ ਹੀ ਆਵੇ ਇੰਨਾ ਇੰਨੀ ਰੇਹ ਆ ਜਿਹੜੀ, ਉਸ ਹਿਸਾਬ ਨਾਲ ਸਿੱਟੀ ਵੀ ਦੋ ਕਿਆਰਿਆਂ 'ਚ ਆ ਜੇ ਤੇ ਦੋ ਕਿਆਰਿਆਂ ਦੀ ਪਈ ਆ, ਉਸ ਹਿਸਾਬ ਨਾਲ ਸਿੱਟ ਲਈ।
ਲਓ ਵੀ ਅੱਧੀ ਸਿੱਟਤੀ ਆਪਾਂ ਰੇ, ਅੱਧੀ ਰਹਿ ਗਈ। ਸਾਰਿਆਂ ਨਾਲੋਂ ਔਖਾ ਕੰਮ ਆ ਦਵਾਈ ਜੀ ਸਿੱਟਣੀ। ਕੱਲੀ ਰੇਹ ਸਿੱਟਣੀ ਸੌਖੀ ਆ ਤੇ ਆਹ ਜਿਹੜਾ ਪਾਊਡਰ ਵਾਲੀ ਦਵਾਈ ਹੁੰਦੀ ਨਾ, ਇਹ ਬਾਹਲਾ ਤੰਗ ਕਰਦੀ ਆ, ਮਸਾਂ ਰਲਾਈ ਆ ਵਿੱਚ। ਇਹ 'ਚ ਹੈਗਾ ਫੰਗੀ ਸਾਈਡ ਤੇ ਜਿੰਕ ਤੇ ਆਪਣੇ ਫੋਰਟ ਵਾਲਾ ਫਟਾਰਾ ਪਾਇਆ ਹੈਗਾ ਵਿੱਚ, ਤੇ ਯੂਰੀਆ ਹੈਗੀ ਪੰਦਰਾਂ ਕਿੱਲੋ ਕਿੱਲੇ ਦੀ ਪਾਉਣੇ ਆ ਆਪਾਂ। ਆਹ ਦੋ ਕਿਆਰਿਆਂ ਸਿੱਟਤੀ ਤੇ ਉਧਰਲਿਆਂ 'ਚ ਰਹਿ ਗਈ। ਸ਼ਕਲ ਦੇਖੋ ਕਿਹੋ ਜਿਹੀ ਹੋ ਗਈ ਗਰਮੀ ਨਾਲ, ਸਾਰੇ ਭਿੱਜ ਗਏ, ਪੈਕਟ ਹੀ ਪੈਕਟ ਪਏ ਆ। ਚਲੋ ਸਿੱਟ ਕੇ ਮਿਲਦੇ ਆ ਜੀ ਤੁਹਾਨੂੰ। ਰੇਹ ਸਿੱਟਤੀ ਜੀ ਆਪਾਂ, ਨਿਬੇੜਤਾ ਕੰਮ। ਹੁਣ ਹਰਾ ਵੱਢਾਂਗੇ। ਪਹਿਲਾਂ ਪਾਣੀ ਦੀ ਬੋਤਲ ਭਰ ਕੇ ਲਿਆਉਣੇ ਆ ਖਾਲ ਤੋਂ, ਤੇ ਲੱਗ ਰਹੀ ਆ। ਤੇ ਪੱਲੀ ਪੁੱਲੀ ਧੋਤੀ ਤੇ ਰੇਹ ਦਿੱਤੀ ਸੱਟ ਆਪਾਂ। ਉਹ ਪਰਲੀ ਖੁੰਝ ਜੀ ਚ ਵੈਸੇ ਦਸ ਕੁ ਕਿੱਲੋ ਰੇਹ ਦੀ ਕਮੀ ਰਹਿ ਗਈ ਤੇ ਉੱਥੇ ਦੁਬਾਰੇ ਸਿੱਟ ਦਾਂਗੇ। ਫੰਗੀ ਸਾਈਡ ਪਿਆ ਕੇ ਹੋਰ ਲਾ ਕੇ ਦੁਬਾਰੇ ਸਿੱਟ ਦਾਂਗੇ ਕੰਨੀ ਜੀ ਤੇ। ਖੁੰਝ ਜੀ ਰਹਿ ਗਈ ਵੈਸੇ, ਦਸ ਕੁ ਕਿੱਲੋ ਰੇਹ ਦਾ ਥਾਂ ਰਹਿ ਗਿਆ, ਡੇਢ ਕੁ ਕਨਾਲ ਰਹਿ ਗਈ। ਫਿਰ ਮੈਂ ਕਿਹਾ ਐਂ ਰੌਲ ਗਦੌਲ ਜੀ ਕਾਹਤੋਂ ਕਰਨੀ ਹੈਗੀ, ਉਹ ਓਨਾ ਥਾਂ ਛੱਡ ਹੀ ਦਿੱਤਾ। ਜੇ ਆਪਣੀ ਰੇਹ ਘਟਦੀ ਹੋਵੇ ਤਾਂ ਓਨਾ ਥਾਂ ਛੱਡ ਦੇ, ਐਂ ਕਾਹਲ 'ਚ ਸਿੱਟਣ ਦੀ ਨਾ ਕਰੇ ਵੀ ਪਤਲੀ ਪਤਲੀ ਸਿੱਟਦੀ ਹੈ, ਫਿਰ ਉਹ ਅਸਰ ਨਹੀਂ ਕਰਦੀ। ਹੁਣ ਆਪਣਾ ਉਹ ਥਾਂ ਰਹਿ ਗਿਆ ਤੇ ਉਹ 'ਚ ਬਾਅਦ 'ਚ ਸਿੱਟਾਂਗੇ। ਤੇ ਚੱਲੀਏ ਆਪਾਂ ਪਾਣੀ ਲੈਣ, ਤੇ ਬਹੁਤ ਲੱਗ ਰਹੀ ਹੈਗੀ। ਚੱਲਦੇ ਹਾਂ ਜੀ। ਰੇਹ ਸਿੱਟਦਿਆਂ ਦਾ ਬੁਰਾ ਹਾਲ ਹੋ ਗਿਆ ਜਮਾਂ। ਆ ਸਾਰੇ ਕੱਪੜੇ ਕੁੱਪੜੇ ਲਿਬੜ ਗਏ ਤੇ ਹੱਥ ਦੇਖੋ ਨੀਲੇ ਨੀਲੇ ਹੋ ਗਏ। ਤੇ ਚਲੋ ਮਿਲਦੇ ਆ ਬਾਅਦ ਚ ਹਰਾ ਵੱਢ ਕੇ। ਲਓ ਜੀ, ਸ਼ਾਮ ਹੋ ਗਈ ਤੇ ਆਪਾਂ ਪਹੁੰਚ ਗਏ ਖੇਤ ਤੇ ਏਕਮ ਪਿਆ ਮੰਜੇ ਤੇ। ਆਪਾਂ ਪਾਈਪਾਂ ਲਾਉਣ ਆਏ ਸੀਗੇ। ਆਹ ਕਿਆਰਿਆਂ ਦੀਆਂ ਚਾਰ ਚਾਰ ਇੰਚੀ ਪਾਈਪਾਂ ਲਿਆਂਦੀਆਂ ਹੈਗੀਆਂ। ਆਹ ਜਿਹੜੀਆਂ ਵੱਟਾਂ ਤਿੰਨ ਵਿਚਾਲੇ ਇੱਧਰਲੀ ਪੱਟੀ 'ਚ ਤੇ ਜਮਾਂ ਵਿਚਾਲੇ ਬਰਾਬਰ ਜੇ ਵਾਹਣ ਦੇ ਲੈਵਲ ਜੇ 'ਚ ਕਰਕੇ ਨੱਪ ਦਾਂਗੇ, ਜਿਹੜਾ ਕੋਈ ਕਿਆਰਿਆਂ ਦਾ ਵੱਧ ਘੱਟ ਪਾਣੀ ਹੋਵੇ ਇੱਕ ਦੂਜੇ ਕਿਆਰੇ 'ਚ ਟਰਾਂਸਫਰ ਹੋ ਜੇ, ਵੀ ਵੱਧ ਘੱਟ ਨਾ ਰਵੇ, ਵੀ ਪਾਣੀ ਪੂਰਾ ਹੋ ਜੇ। ਕਈ ਵਾਰ ਇੱਕ ਕਿਆਰੇ 'ਚ ਨੱਕਾ ਰਹਿ ਜੇ ਤਾਂ ਵੀ ਦੂਜੇ 'ਚ ਪਾਣੀ ਵਗ ਜੇ, ਜਾਂ ਮੀਂਹ ਦਾ ਪਾਣੀ ਇੱਧਰ ਉੱਧਰ ਤੁਰਦਾ ਫਿਰਦਾ ਰਹੇ ਵਾਹਣ 'ਚ।
ਉਹ ਆਪਣੇ ਜਿਹੜੀ ਹਰੇ ਵਾਈ ਜੀ ਸੀਗੀ, ਪਾਣੀ ਸੁੱਕਣ ਕਰਕੇ ਉਹ ਤਾਂ ਵਹਿ ਗਈ ਕਿਰਾ ਤਾਂ। ਤੜਕੇ ਰੇਹ ਪਾ ਕੇ ਗਏ ਸੀ, ਉਹ ਤਾਂ ਪੂਰਾ ਪਾਣੀ ਖੜਾ ਸੀ, ਹੁਣ ਤਾਂ ਮਾੜਾ ਮੋਟਾ ਰਹਿ ਗਿਆ। ਆ ਯਾਰ ਵੱਟ ਲਵੇ ਭੀਲਕ ਜੀ ਮਾਰਦਾ ਆ ਇੱਕ ਕੋੜਾ ਵੱਟ ਦੇ ਨਾਲ ਵਾਲਾ, ਦੇਖ ਨਾ ਧੁਰ ਤੋਂ ਹੀ ਉਹ ਵਿਚਾਲੇ ਜੇ ਇੱਥੋਂ ਜੇ ਪਤਾ ਨਹੀਂ ਵੀ ਪਾਣੀ ਘੱਟ ਚੜ੍ਹਦਾ ਵੱਟ ਨਾਲ ਤਾਂ ਕਰਕੇ। ਚਲੋ ਨੱਪੀਏ ਪੈਪਾਂ। ਲਓ ਜੀ, ਪੈਪਾਂ ਲਾਤੀਆਂ ਆਪਾਂ ਤੇ ਛਿੱਟੇ ਵੱਜਿਆ ਇਹ ਕਹਣਾ ਓਏ। ਤੂੰ ਕਹਿੰਦਾ ਵੱਜੇ ਨਹੀਂ ਆ, ਮੂਕਾ ਤਾਂ ਸਾਰਾ ਲਿਬੜਿਆ ਪਿਆ, ਟਿੱਕੇ ਜਿਹੇ ਲੱਗੇ ਪਏ ਆ। ਹਨੇਰਾ ਵੀ ਹੋ ਗਿਆ ਤੇ ਚੱਲਦੇ ਆ ਘਰਾਂ ਨੂੰ।
ਚੰਨਾ ਚੰਨਾ
ਹੂੰ ਨਾ ਹਨੇਰਾ ਹੋਣ ਲੱਗ ਗਿਆ ਵੈਸੇ, ਦਸ ਮਿੰਟਾਂ ਦਾ ਹਨੇਰਾ ਹੋ ਗਿਆ, ਅੱਠ ਤਾਂ ਵੱਜੇ ਪਏ ਆ। ਚਲੋ ਚੱਲਦੇ ਆ ਜੀ ਘਰਾਂ ਨੂੰ ਤੇ ਅੱਜ ਦੇ ਬਲੌਗ ਦੀ ਕਰਦੇ ਆ ਐਂਡਿੰਗ। ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਯਾਰ ਚੈਨਲ ਨੂੰ ਵੱਧ ਤੋਂ ਵੱਧ। ਬਹੁਤ ਘੱਟ ਵਿਊ ਆਉਂਦੇ ਆ ਸਾਡੇ YouTube ਤੇ, ਕਿਰਪਾ ਕਰਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰੋ।
ਯਾਰ ਸ਼ਾਰਟਸ ਦਾ
ਓਕੇ ਬਾਏ ਜੀ।
ਸ਼ਾਰਟਸ ਦਾ ਦੇ ਲੌਂਗ।